ਚਾਹ ਦਾ ਲੰਗਰ ਚੱਲ ਰਿਹਾ, ਗੱਲਬਾਤ ਕਰਦੇ ਹਾਂ ਆਪਾਂ ਕਿਹੜੇ ਪਿੰਡੋਂ ਆਏ ਨੇ। ਹਾਂਜੀ, ਕਿੱਥੋਂ ਆਏ ਹੋ ਜੀ?
ਹਾਂਜੀ, ਪਿੰਡ ਗਲਾੜ ਤੋਂ ਜੀ।
ਪਿੰਡ ਗਰਾੜ ਤੋਂ ਜੀ।
ਹਾਂਜੀ।
ਸੇਵਾ ਚਾਹ ਦੀ ਲਾਈ ਹੋਈ ਹੈ ਜੀ ਤੁਸੀਂ?
ਚਾਹ ਦਾ, ਦੁੱਧ ਦਾ ਲੰਗਰ ਚੱਲਣ ਡਿਆ ਜੀ।
ਠੀਕ ਹੈ ਜੀ। ਚਲਾਈ ਬਾਈ। ਕਿਹੜਾ ਪਿੰਡ ਆ ਬਾਈ ਜੀ?
ਗਲਾੜ ਜੀ।
ਚਾਹ ਦਾ ਲੰਗਰ ਲਾਇਆ ਹੋਇਆ ਜੀ?
ਹਾਂਜੀ, ਚਾਹ ਦਾ ਬਿਸਕੁਟ ਦਾ ਲਾਇਆ ਜੀ।
ਕਿਵੇਂ ਦੇਖ ਰਹੇ ਹੋ ਤੁਸੀਂ ਭਾਰੀ ਇਕੱਠ ਦੇ ਇੱਥੇ ਕਿਵੇਂ?
ਹਾਂਜੀ ਹਾਂ ਜੀ, ਬਹੁਤ ਜ਼ਿਆਦਾ ਇਕੱਠ ਹੈ ਜੀ।